ਇੱਕੋ ਹੀ ਚੀਜ਼ ਚਾਹੀਦੀ ਆ, ਉਹ ਹੈ ਇਸ਼ਕ। ਇਸ਼ਕ ਤੋਂ ਬਿਨਾਂ ਨਹੀਂ ਕੁਝ, ਬਿਨਾਂ ਇਸ਼ਕ ਨਾ ਮੰਜ਼ਿਲ ਹੱਥ ਆਵੇ। ਇਸ਼ਕ ਚਾਹੀਦਾ, ਇਸ਼ਕ ਤੋਂ ਬਿਨਾਂ ਨਹੀਂ ਕੁਝ ਵੀ ਪ੍ਰਾਪਤ ਹੁੰਦਾ। ਬਾਬਾ ਨਾਨਕ ਸਿੰਘ ਜੀ ਕੋਲ ਜਦੋਂ ਬਾਬਾ ਈਸ਼ਰ ਸਿੰਘ ਜੀ ਆਉਂਦੇ ਹੁੰਦੇ ਸੀ, ਤੇ ਜਦੋਂ ਬਾਬਾ ਜੀ ਟੈਸਟ ਕਰਦੇ ਹੁੰਦੇ ਸੀ ਉਹਨਾਂ ਨੂੰ, ਤੇ ਇੱਕ ਵਾਰੀ ਕਹਿੰਦੇ ਬਾਬਾ ਈਸ਼ਰ ਸਿੰਘ ਜੀ ਆਏ, ਰੋਟੀ ਲੈ ਕੇ ਆਏ ਤੇ ਰੋਟੀ ਰੱਖ ਕੇ ਤੇ ਲਾਗੇ ਖਲੋ ਗਏ। ਕਿ ਬਾਬਾ ਜੀ ਕਹਿੰਦੇ, ਕਿਉਂ, ਮੇਰੀਆਂ ਰੋਟੀਆਂ ਗਿਣਦਾ? ਬਾਬਾ ਜੀ ਚੁੱਪ ਕਰਕੇ ਬਾਹਰ ਚਲ ਗਏ। ਅਗਲੇ ਦਿਨ ਆਏ ਤੇ ਰੋਟੀ ਰੱਖੀ ਤੇ ਬਾਹਰ ਚਲ ਗਏ। ਤੇ ਬਾਬਾ ਜੀ ਕਹਿੰਦੇ, ਅਕਲ ਨਹੀਂ, ਰੋਟੀ ਰੱਖ ਕੇ ਚਲ ਗਏ, ਜਿਸ ਤਰ੍ਹਾਂ ਡੰਗਰਾਂ ਨੂੰ ਪਾ ਕੇ ਜਾਈਦਾ ਤੇ ਬਾਹਰ ਚਲੇ ਜਾਈਦਾ, ਅਕਲ ਨਹੀਂ, ਇੰਨਾ ਚਿਰ ਹੋ ਗਿਆ ਨਾਲ। ਬਾਬਾ ਜੀ ਉੱਥੇ ਖਲੋ ਗਏ। ਤੋ ਕਹਿਣ ਦਾ ਭਾਵ ਕਿ ਕੋਈ ਪਤਾ ਹੀ ਨਹੀਂ ਕਿ ਜਿਹੜੇ ਸਾਧੂਆਂ ਦੀ ਜਿਹੜੇ ਕਹਿੰਦਾ ਕਿ ਇਹ ਗੁਰ ਪੀਰਾਂ ਕੀ ਚਾਕਰੀ ਆਉਂਦਾ ਨਹੀਂ, ਗੁਰ ਪੀਰਾਂ ਕੀ ਚਾਕਰੀ ਕਰੜੀ ਹਾਂ, ਸੁਖ ਸਾਰ ਅੱਗੇ ਕਰੜੀ ਪਰ ਸੁਖ ਸਾਰ।
ਗੁਰ ਪੀਰਾਂ ਕੀ ਮਹਾ ਕਰੜੀ।
ਹਾਂ, ਇਹ ਮਹਾਰਾਜ ਇਹ ਪ੍ਰੇਮ ਦੀਆਂ ਗੱਲਾਂ ਨੇ, ਮੁਹੱਬਤ ਦੀਆਂ ਗੱਲਾਂ ਨੇ, ਤੇ ਪਿਆਰ ਤੋਂ ਬਿਨਾਂ ਨਹੀਂ ਅੱਗੇ ਕੋਈ ਮੰਜ਼ਿਲ ਨਹੀਂ ਫੜੀ ਜਾਂਦੀ। ਗਿਆਨ ਰੱਬ ਦਾ ਹੁੰਦਾ ਤੇ ਭਗਤੀ ਗੁਰੂ ਦੀ ਹੁੰਦੀ ਆ, ਰੱਬ ਦੀ ਭਗਤੀ ਨਹੀਂ ਹੁੰਦੀ। ਸ਼ਾਇਦ ਆਪਣੀ ਪਹਿਲਾਂ ਵੀ ਕੋਈ ਗੱਲ ਚੱਲੀ ਹੋਵੇ ਉਹਦੇ ਨਾਲ ਦੀ। ਇੱਕ ਰਿਅਲਾਈਜੇਸ਼ਨ ਹੈ, ਸ਼ਾਇਦ ਇਹ ਸਮਝਾਉਣਾ ਬਹੁਤ ਔਖਾ ਹੈ, ਇੱਕ ਤਰ੍ਹਾਂ ਦੀ ਰਿਅਲਾਈਜੇਸ਼ਨ ਆ। ਹਾਂ, ਪਹਿਲਾਂ ਪਹਿਲਾਂ ਇਸ ਤਰ੍ਹਾਂ ਨਿਤਨੇਮ ਕਰਨਾ ਬਹੁਤ ਇੰਪੋਰਟੈਂਟ ਆ, ਔਰ ਹਰ ਜੋ ਵੀ ਹੈ ਇਸ਼ਕ ਵਿੱਚ ਪੜ੍ਹਨੀ ਚਾਹੀਦੀ ਆ, ਪਰ ਜੇ ਇਸ਼ਕ ਇੰਨਾ ਹੀ ਵਿੱਚ ਰਸ ਮਿਸ ਜਾਵੇ ਤੇ ਕਿ ਬੰਦੇ ਨੂੰ ਨਮਾਜ਼ ਪੜ੍ਹਨੀ ਭੁੱਲ ਜਾਵੇ। ਹਾਂ, ਇੱਕ ਹੁੰਦਾ ਵੀ ਆਪ ਨਹੀਂ ਕਰਨਾ, ਇੱਕ ਹੁੰਦਾ ਵੀ ਇਸ਼ਕ ਵਿੱਚ ਨਮਾਜ਼ ਹੀ ਭੁੱਲ ਜਾਵੇ, ਵੀ ਨਮਾਜ਼ ਦਾ ਟਾਈਮ ਸੀ ਤੇ ਨਮਾਜ਼ ਨਹੀਂ ਪੜ੍ਹੀ, ਇਸ਼ਕ ਇੰਨਾ ਗੂੜ੍ਹਾ ਗੂੜ੍ਹਾ ਹੋ ਜਾਵੇ। I hope ਇਹਦੀ ਸਮਝ ਆਈ ਹੋਵੇ। ਹਾਂ, ਇਹ ਨਹੀਂ ਕਿ ਜਾਣ ਬੁੱਝ ਕੇ ਨਹੀਂ ਪੜ੍ਹਨਾ ਕਿ ਯਾਰ ਮੇਰੀ ਤਾਂ ਅਵਸਥਾ ਵੱਡੀ ਹੋ ਗਈ ਹੈ, ਮੈਨੂੰ ਤਾਂ ਪੜ੍ਹਨ ਦੀ ਜ਼ਰੂਰਤ ਨਹੀਂ। ਤੇ ਉਹ ਜਿਹੜਾ ਇਸ਼ਕ ਵਿੱਚ ਪੜ੍ਹਨੀ ਆ, ਅਸਲ 'ਚ ਪ੍ਰੋਬਲਮ ਇਹ ਹੈ ਕਿ ਅਸੀਂ ਇਸ਼ਕ 'ਚ ਬਾਣੀ ਨਹੀਂ ਪੜ੍ਹਦੇ ਨਾ, ਅਸੀਂ ਇੱਕ ਸੇ ਡਿਊਟੀ ਪੜ੍ਹਦੇ ਹਾਂ, ਬਾਣੀ ਇੱਕ ਡਿਊਟੀ ਆ।
ਹਾਂ, ਇਸ਼ਕ ਵਿੱਚ ਜਦੋਂ ਤੁਸੀਂ ਕਦੀ ਵੀ ਬਾਣੀ ਪੜ੍ਹ, ਕੁਝ ਭਾਵੇਂ ਇੱਕ ਦਿਨ ਹੀ ਪੜ੍ਹ ਲਓ, ਦੋ ਦਿਨ ਹੀ ਪੜ੍ਹ ਲਓ, ਇਸ਼ਕ ਵਿੱਚ ਪੜ੍ਹ ਲਓ ਨਾ ਜਦੋਂ ਵਾਕਈ, ਕਿ ਮੰਨ ਲਓ ਜਿਹਦੇ ਨਾਲ ਤੁਹਾਨੂੰ ਨਾ ਬਹੁਤ ਗਹਿਰਾ ਇਸ਼ਕ ਹੋਵੇ ਤਾਂ ਉਹਦੇ ਲਾਗੇ ਬਹਿਣ ਨੂੰ ਜੀ ਕਰਦਾ। ਇਸ ਤਰ੍ਹਾਂ ਦੀ ਕਦੀ ਇੱਕ ਵਾਰੀ ਬੰਦਾ ਬਾਣੀ ਨੂੰ ਪੜ੍ਹ ਲੇ ਨਾ, ਤੇ ਉਹ ਇਸ਼ਕ ਫਿਰ ਇੰਨਾ ਵਿੱਚ ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ ਤੇ ਬਿਨ ਅਮਲਾਂ ਦੇ ਥੀਵੇ, ਤੇ ਉਸ ਵੇਲੇ ਅਮਲ ਨਾ ਵੀ ਹੋਣ ਤਾਂ ਫਿਰ ਵੀ ਜਿਹੜਾ ਹੈ ਉਹ ਇਸ਼ਕ ਪ੍ਰਵਾਨ ਹੋ ਜਾਂਦਾ। ਪਹਿਲਾਂ ਅਮਲ ਹਨ ਤਾਂ ਫਿਰ ਇਸ਼ਕ ਦੀ ਕਿਤੇ ਪ੍ਰਾਪਤੀ ਹੁੰਦੀ ਆ, ਤੇ ਬਾਅਦ 'ਚ ਜੇ ਅਮਲ ਨਹੀਂ ਗਾ ਵੀ ਤਾਂ ਫਿਰ ਵੀ ਬਿਨ ਅਮਲਾਂ ਦੇ ਥੀਵੇ। ਤੋ ਇਸ਼ਕ ਇੰਨਾ ਮਤਲਬ ਕਿ ਰਸ ਮਿਸ ਜਾਵੇ ਕਿ ਤੁਸੀਂ ਇਸ਼ਕ 'ਚ ਹੀ ਚੀਜ਼ ਭੁੱਲ ਜਾਓ। ਬਾਣੀ ਪੜ੍ਹੀ ਇਸ਼ਕ ਵਾਸਤੇ ਤੇ ਇਸ਼ਕ ਇੰਨਾ ਰਚ ਗਿਆ ਕਿ ਤੁਸੀਂ ਉਸ ਇਸ਼ਕ ਵਿੱਚ ਇਹ ਵੀ ਭੁੱਲ ਜਾਓ ਕਿ ਅੱਜ ਬਾਣੀ ਪੜ੍ਹਨੀ ਸੀ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਹਾਂ, ਇਹ ਇੱਕ ਹੋਣ ਦਾ ਅਨੁਭਵ ਆ, ਇਹ ਕਰਨਾ ਨੀਗਾ। ਕਈ ਕਹਿੰਦੇ ਨੇ ਕਿ ਹੁਣ ਜੀ ਮੈਂ ਬਾਣੀ ਪੜ੍ਹਦਾ ਨੀਗਾ। ਤੂੰ ਸੁਣਿਆ ਹੋਏਗਾ ਕਿ ਉਹ ਕਹਿੰਦੇ ਨੇ ਕਿ ਮੇਰੀ ਅਵਸਥਾ, ਕਹਿਣ ਦਾ ਭਾਵ ਉਹਨਾਂ ਦਾ ਕਿ ਮੇਰੀ ਅਵਸਥਾ ਵੱਡੀ ਹੋ ਗਈ ਆ, ਹੁਣ ਮੈਂ ਬਾਣੀ ਨਹੀਂ ਪੜ੍ਹਦਾ। ਉਹ ਮੂਰਖਤਾ ਏ, ਉਹ ਮੂਰਖਤਾ ਏ ਜੇ ਕੋਈ ਇਹ ਕਹਿ ਰਿਹਾ ਮੈਂ ਬਾਣੀ ਨਹੀਂ ਪੜ੍ਹਦਾ। I hope ਇਹਦੀ ਸਮਝ ਆਈ ਹੋਵੇ। ਹਾਂ, ਉਹ ਇਸ਼ਕ ਇੰਨਾ ਚੜ੍ਹ ਜਾਂਦਾ ਏ ਕਿ ਉਹ ਬੰਦੇ ਨੂੰ ਉਹ ਨਮਾਜ਼ ਭੁੱਲ ਜਾਂਦੀ ਹੈ ਕਿ ਨਮਾਜ਼ ਪੜ੍ਹੀ ਹੈ ਕਿ ਨਹੀਂ ਪੜ੍ਹੀ, ਉਹਨੂੰ ਯਾਦ ਨਹੀਂ ਰਹਿੰਦਾ। ਇੰਨਾ ਇਸ਼ਕ ਦਾ ਅੰਦਰ ਰਸ ਆ ਜਾਂਦਾ ਹੈ। ਸੋ ਭਰ ਪਰੇ ਪ੍ਰੇਮ ਰਸ ਰੰਗ, ਉਪਜੇ ਚਾਉ ਸਾਧ ਕੇ ਸੰਗ। ਐਗਜ਼ਾਮਪਲ ਆ, ਬਾਣੀ ਪੜ੍ਹਦਿਆਂ ਪੜ੍ਹਦਿਆਂ ਰੋਣਾ ਆ ਜਾਵੇ ਤੇ ਬੰਦਾ ਫਿਰ ਇੰਨਾ ਰੋਵੇ ਕਿ ਬਾਣੀ ਪੜ੍ਹਨੀ ਭੁੱਲ ਜਾਵੇ। ਹਾਂ, ਇਸ਼ਕ। ਇੰਨਾ ਰੋਣ ਲੱਗ ਪਵੇ, ਉਹਨੂੰ ਭੁੱਲ ਹੀ ਜਾਵੇ ਮੈਂ ਬਾਣੀ ਵੀ ਪੜ੍ਹਨੀ। ਇਹ ਤੀਬਰ ਬੈਰਾਗ ਆ। ਹਾਂ, ਇਸ਼ਕ ਹੀ ਗਿਆਨ ਹੈ। ਤੁਸੀਂ ਗਿਆਨ ਨੂੰ ਸਮਝਦੇ ਜੇ ਕਿ ਇੰਟੈਲੀਜੈਂਸ, ਜਿੱਥੇ ਇੰਟੈਲੈਕਚੁਅਲ ਕੰਮ ਕਰੇ, ਉਹ ਗਿਆਨ ਨਹੀਂ ਗਾ। ਇਸ਼ਕ ਦੇ ਵਿੱਚ ਖੁਦ ਨੂੰ ਖੋਹ ਲਈਦਾ ਹੈ ਨਾ, ਹੈ ਨਾ? ਕੋਈ ਸੁੱਧ ਬੁੱਧ ਨਹੀਂ ਰਹਿ ਜਾਂਦੀ। ਤੇ ਗਿਆਨ ਵਿੱਚ ਵੀ ਆਪਣਾ ਆਪ ਹੀ ਖੋਇਆ ਜਾਂਦਾ ਹੈ। ਉਹ ਆ ਗਿਆਨ। ਗਿਆਨ ਦਾ ਮਤਲਬ ਹੁੰਦਾ ਖੁਦ ਨੂੰ ਖੋ ਜਾਣਾ। ਤੇ ਇਸ਼ਕ ਵੀ ਉਹੀ ਆ ਤੇ ਗਿਆਨ ਵੀ ਉਹੀ ਆ। ਇਸ਼ਕ ਦਾ ਮਤਲਬ ਹੁੰਦਾ ਖੁਦ ਨੂੰ ਖੋ ਜਾਣਾ, ਆਪਣੇ ਆਪ ਦੀ ਸੁੱਧ ਬੁੱਧ ਹੀ ਨਾ ਰਹਿ ਜਾਣੀ। ਤੇ ਗਿਆਨ ਕੀ ਹੈ? ਖੁਦ ਨੂੰ ਗਵਾਉਣਾ। ਉਹ ਆ ਗਿਆਨ ਕਿ ਮੈਂ ਹੈ ਨਹੀਂ ਗਾ, ਮੈਂ ਹੈ ਨਹੀਂ ਗਾ, ਉਹ ਗਿਆਨ ਆ।
ਉਹੀ ਇਸ਼ਕ ਆ ਤੇ ਉਹੀ ਗਿਆਨ ਆ ਕਿ ਇਹਨਾਂ ਤੋਂ ਬਾਹਰ ਨਹੀਂ ਖੜਦਾ। ਇਸ਼ਕ ਇਹਨਾਂ 'ਚ ਰਹਿ ਕੇ ਆਨੰਦ ਕਰਦਾ। ਫਿਰ ਤਨ ਵੀ ਇੰਨਾ ਅੱਛਾ ਲੱਗਦਾ ਹੈ ਕਿ ਇਹ ਤਨ ਦੇ ਨਾਲ ਯਾਰ ਗੁਰੂ ਦੀ ਸੇਵਾ ਕੀਤੀ ਜਾਵੇ ਜਾਂ ਗੁਰੂ ਦੇ ਅਰਪਣ ਕੀਤਾ ਜਾਵੇ, ਕਿਸੇ ਨੂੰ ਗੁਰੂ ਨਾਲ ਜੋੜਿਆ ਜਾਵੇ। ਹਾਂ, ਤੇ ਮਨ ਤੋਂ ਪਾਰ ਵੀ ਨਹੀਂ ਖੜਦਾ ਇਸ਼ਕ। ਮਨ ਨੂੰ ਵੀ ਆਪਣੇ 'ਚ ਰਲਾ ਕੇ ਆਪਣੇ ਵਰਗਾ ਕਰਕੇ ਵੀ ਮਨ ਦੇ ਨਾਲ ਕਿਸੇ ਦਾ ਭਲਾ ਹੋ ਜਾਏ, ਕੋਈ ਗੁਰੂ ਨਾਲ ਜੁੜ ਜੇ। ਤੋ ਇਸ਼ਕ ਕਿਤੇ ਖੜਦਾ ਨਹੀਂਗਾ। ਜੋ ਤੇਰੇ ਕੋਲ ਹੈਗਾ ਨਾ, ਉਹਨੂੰ ਖੁਸ਼ਬੂਦਾਰ ਕਰ ਦਿੰਦਾ। ਕਿਤੇ ਵੀ ਨਹੀਂ ਜਾਣਾ ਮੇਰੇ ਵੀਰ, ਕਿਤੇ ਵੀ ਨਹੀਂ ਜਾਣਾ, ਕਿਤੇ ਕੋਈ ਹੈ ਹੀ ਨਹੀਂਗਾ ਯਾਰ, ਕਿੱਥੇ ਜਾਏਗਾ? ਹਾਂ, ਵਿਚਾਰਾਂ 'ਚ ਚੱਲ ਜਾਏਗਾ ਕਦੀ ਕਿਤੇ ਕਦੀ ਕਿਤੇ, ਬਟ ਕਿਤੇ ਜਾਣ ਦੀ ਜ਼ਰੂਰਤ ਹੀ ਨਹੀਂ ਗੀ। ਬਾਬਾ ਨਾਨਕ ਸਿੰਘ ਜੀ ਮਹਾਰਾਜ ਨੂੰ ਕਿਸੇ ਨੇ ਕਿਹਾ ਕਿ ਬਾਬਾ ਜੀ, ਆਪ ਜੀ ਜੋ ਸਰੀਰ ਛੱਡ ਕੇ ਕਿੱਥੇ ਜਾਓਗੇ? ਕਿੱਥੇ, ਜਿੱਥੇ ਅਸੀਂ ਹਮੇਸ਼ਾ ਸੀ ਉੱਥੇ ਜਾਵਾਂਗੇ। ਇੱਥੇ ਹੀ ਸੀ ਆਪਾਂ, ਇੱਥੇ ਰਹੇ ਹਾਂ ਤੇ ਇੱਥੇ ਰਹਿਣਾ।